ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੋਸਤੋ, ਅੱਜ ਰੱਖੜ ਪੁੰਨਿਆ ਦਾ ਦਿਨ ਸੀ ਤਾਂ ਬਾਰਿਸ਼ ਜਿਹੜੀ ਆ ਉਹ ਮਾਝੇ ਏਰੀਏ ਦੇ ਵਿੱਚ ਅੱਜ ਫੇਰ ਬਹੁਤ ਜ਼ਬਰਦਸਤ ਹੋਈ ਹੈ। ਵੱਟ ਨਾਲ ਵੱਟ ਪਈ ਤਾਂ ਛੱਡ ਕੇ ਹੀ ਆ, ਕਿਉਂਕਿ ਪੱਟੀਓਂ ਜਦੋਂ ਆਪਾਂ ਸਰਹਾਲੀ ਨੂੰ ਆਉਂਦੇ ਆ, ਇਸ ਰੂਟ ਤੇ ਬਾਰਿਸ਼ ਬੁਰਜ ਰਾਏ ਕੇ, ਨੱਥੂ ਕੇ ਬੁਰਜ ਤੋਂ ਲੈ ਕੇ ਤੇ ਵੱਡੀ ਸਰਹਾਲੀ ਤੱਕ ਜਿਹੜੀ ਆ ਉਹ ਬਹੁਤ ਜ਼ਿਆਦਾ ਬਾਰਿਸ਼ ਹੋਈ ਆ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਝੋਨੇ ਵੀ ਹੁਣ ਤਕਰੀਬਨ ਕਾਫੀ ਵੱਡੇ ਜਿਹੜੇ ਹੋ ਗਏ ਆ, ਕੁਛ ਬਾਸਮਤੀਆਂ ਵੀ ਲੱਗੀਆਂ ਜਿਹੜੀਆਂ ਕਿਸਾਨ ਵੀਰਾਂ ਨੇ ਲਾਈਆਂ ਵਾ, ਕਿਉਂਕਿ ਜਿਹੜਾ ਮੀਂਹ ਜ਼ਿਆਦਾ ਪੈਂਦਾ ਵਾ, ਇਹ ਚਲੋ ਉੱਚੇ ਇਲਾਕੇ ਵਾਸਤੇ ਤਾਂ ਠੀਕ ਆ, ਜਿਹੜੇ ਨੀਵੇਂ ਇਲਾਕੇ ਆ ਉਹਨਾਂ ਵਾਸਤੇ ਜਿਹੜਾ ਉਹ ਨੁਕਸਾਨ ਵੀ ਕਰ ਸਕਦਾ ਵਾ। ਇਸ ਕਰਕੇ ਮਹਾਰਾਜ ਅੱਗੇ ਅਰਦਾਸ ਹੀ ਕਰਦੇ ਹਾਂ ਕਿ ਮਹਾਰਾਜ ਥੋੜ੍ਹਾ ਬਚਾਅ ਹੀ ਰਹੇ ਤੇ ਚੰਗੀ ਗੱਲ ਆ, ਕਿਉਂਕਿ ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਹੁਣ ਝੋਨਿਆਂ ਨੂੰ ਖਾਦ ਖੂਦ ਪਈ ਆ ਤੇ ਝੋਨੇ ਵੈਸੇ ਵੀ ਹੁਣ ਮੁੰਜਰਾਂ ਤਕਰੀਬਨ ਜਿਹੜੀਆਂ ਉਹ ਨਿਕਲਣ ਵਾਲੀਆਂ ਵਾ, ਤੇ ਬਾਸਮਤੀਆਂ ਵੀ ਜਿਹੜੀਆਂ ਕਿਸਾਨ ਵੀਰਾਂ ਦੀਆਂ ਲੱਗੀਆਂ ਹੋਈਆਂ ਨੇ, ਕਿਉਂਕਿ ਇਹ ਬਾਰਿਸ਼ ਜਿਹੜੀ ਆ ਉਹ ਤਕਰੀਬਨ ਪੱਠਿਆਂ ਨੂੰ ਵੀ ਤਾਂ ਨੁਕਸਾਨ ਕਰਦੀ ਆ, ਮਾਲ ਡੰਗਰ ਵਾਸਤੇ ਵੀ ਜਿਹੜਾ ਉਹ ਚੰਗਾ ਨਹੀਂ ਹੈ। ਪਰ ਜੋ ਰੱਬ ਨੂੰ ਮਨਜ਼ੂਰ ਆ ਉਹ ਤੇ ਉਹਨੇ ਕਰਨਾ, ਪਰ ਫਿਰ ਵੀ ਅਰਦਾਸ ਜ਼ਰੂਰ ਕਰਿਆ ਕਰੋ ਕਿ ਮਹਾਰਾਜ ਕਿਸਾਨ ਵੀਰਾਂ ਦੇ ਫਸਲਾਂ ਦੇ ਉੱਤੇ ਜਿਹੜੀ ਆ ਉਹ ਚੜ੍ਹਦੀ ਕਲਾ ਰਵੇ। ਹੋਰ ਵੀਡੀਓ ਵੇਖਣ ਲਈ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।